ਮੈਂ ਆਪਣਾ ਡੈਡੀ ਏਟੇਕੇਟ ਕਰਨਾ ਚਾਹਾਂਗੀ ਤੇ ਉਹਨਾਂ ਨੂੰ ਵੀ ਕਹਿਣਾ ਚਾਹਾਂਗੀ ਜਿਸ ਨੇ ਹਮੇਸ਼ਾ ਮੇਰੀ ਸਟਰੈਂਥ ਰਹੇ ਹੋ ਮੇਰੀ ਹਰ ਚੀਜ਼ ਤੇ ਮੈਨੂੰ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਮੈਂ ਹੱਥ ਰੱਖੀ ਤਾਂ ਉਹ ਹੀ ਲੈ ਜਾਂਦੇ ਸੀਗੇ ਇੱਕ ਤੇ ਮੇਰਾ ਨੇਚਰ ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਰਿਗ੍ਰੀਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੀ ਮੈਂ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣਿਆ ਵੇਖਣਾ ਚਾਹਦੇ ਸੀ ਉਹੀ ਬਣ ਕੇ ਦਿਖਾਵਾਂਗੀ ਮੈਂ ਆਪਣੇ ਆਪਣੇ ਨਾਲ ਅਗੇ ਸੀ ਕਰਦੇ ਸੀ ਕਿ ਵਿਰੇਂਦਰ ਸਿੰਘ ਨੂੰ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਦਾ ਇੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਜੇ ਬਾਤ ਹੋਣਾ ਦੀ ਖੁਸ਼ੀ ਹੈ ਕਿ ਮੈਂ ਮਾਨ ਕਰਦੀ ਆਂ ਇਹ ਚੀਜ਼ ਤੇ ਬਹੁਤ ਚੀਜ਼ਾਂ ਅਧੇ ਵਿੱਚ ਰਹਿ ਗਿਆ ਨੇ ਕਰਨ ਵਾਲੀਆਂ ਅੱਲੇ ਤੇ ਆਪਣੀ ਕਮਾਈ ਵੀ ਪੈਸਾ ਦਾ ਕਰਵਾਇਸ਼ ਕਰਨੀ ਸੀ ਵੀ ਤੇ ਬਹੁਤ ਸਾਰੀ ਮੈਮਰੀਜ਼ ਬਣਾਈਆਂ ਸੀ ਗਿਆ ਹੁਣ ਤੇ ਸਾਰਾ ਕੁਝ ਟੁੱਟਿਆ ਜਾ ਵਿਖਦਾ ਆਈ ਹੋਪ ਟੂ ਸੀ ਲਾਈਕ ਟੁਨ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਉਹਦਾ ਹੀ ਸਟਰੈਂਥ ਬਣ ਕੇ ਰਹੋਗੇ ਹਮੇਸ਼ਾ ਜਿੱਦਾਂ ਤੁਸੀਂ ਆਪਣੀ ਫੀਲਡ 'ਚ ਆਪਣਾ ਨਾਮ ਰੋਸ਼ਨ ਕੀਤਾ ਮੈਂ ਆਪਣੀ ਫੀਲਡ 'ਚ ਕੋਸ਼ਿਸ਼ ਕਰਾਂਗੀ ਤੁਹਾਡੇ ਜਿਨਾ ਕਰ ਪਾਵਾਂ ਬਸ ਇਹੀ ਰਿਗਰੈਟ ਹੈ ਕਿ ਕਦੀ ਹਿੰਮਤ ਨਹੀਂ ਪੈ ਪਾਈ ਤੁਹਾਨੂੰ ਹੱਕ ਕਰਕੇ ਕਹਿੰਦੀ ਕਿ ਪਾਪਾ ਆਈ ਲਵ ਯੂ ਐਂਡ ਆਈ ਆਲਵੇਸ ਵਿਲ ਐਂਡ ਆਈ ਮਿਸ ਯੂ ਸੋ ਮਚ ਤੇ ਸਾਰਿਆਂ ਨੇ ਇਹ ਕਿ ਪਲੀਜ਼ ਸਾਡੀ ਸਪੋਰਟ ਕਰਨ ਥੈਂਕ ਯੂ ਗਵਰਨਮੈਂਟ ਨੂੰ ਵੀ ਇਹ ਸਾਰੀ ਸਪੋਰਟ ਕਰਨ ਤੁਸੀਂ ਹਮੇਸ਼ਾ ਮੇਰੀ ਸਟਰੈਂਥ ਰਹੇ ਹੋ ਮੇਰੀ ਹਰ ਚੀਜ਼ ਤੇ ਮੈਨੂੰ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਹੱਥ ਰੱਖ ਦਿੱਤਾ ਉਹ ਹੀ ਲੈ ਜਾਂਦੇ ਸੀ ਇੱਕ ਤੇ ਮੇਰਾ ਨੇਚਰ ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਰਿਗਰੈਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੋਏਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣਿਆ ਵੇਖਣਾ ਚਾਹੁੰਦੇ ਸੀ ਉਹੀ ਬਣ ਕੇ ਦਿਖਾਵਾਂਗੀ ਨੇ ਆਪਣੇ ਆਪ ਨੇ ਇਹ ਲੱਗੀ ਸੀ ਕਿ ਕਰਦੇ ਸੀ ਕਿ ਵਿਰੇਂਦਰ ਸਿੰਘ ਨੂੰ ਮੈਂ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਦਾ ਇੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਜਿਹਾ ਬਾਹਰ ਹੋਣਾ ਜੀ ਥੁੜੀ ਹੈ ਤੇ ਮੈਂ ਮਾਨ ਕਰਦੀ ਆਂ ਇਸ ਚੀਜ਼ ਤੇ ਬਹੁਤ ਚੀਜ਼ਾਂ ਅੱਧ ਵਿੱਚ ਰਹਿ ਗਿਆ ਨੇ ਕਰਨ ਵਾਲੀਆਂ ਅੱਲੇ ਤੇ ਮੈਂ ਆਪਣੀ ਕਮਾਈ ਹੋਈ ਪੈਸਾ ਤੇ ਘਰ ਵੈਸ਼ ਕਰਾਈ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਨੀਆਂ ਸੀਗੀਆਂ ਹੁਣ ਤੇ ਸਾਰਾ ਕੁਝ ਟੁੱਟਿਆ ਜਾ ਵਿਖਦਾ ਹੈ ਆਈ ਹੋਪ ਟੂ ਸੀ ਰਾਈਟ ਵਨ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ मेरी उदा स्ट्रेंथ बन के रहोगे हमेशा जिदा तुम अपनी फील्ड से अपना नाम रोशन किया मैं अपनी फील्ड से कोशिश करा ता जिना कर पाव बस यही रिग्रेट है कि कभी हिम्मत नहीं पै पाई तो पग करके कह दी कि पापा आई लव यू एंड आई ऑलवेज विल एंड आई मिस यू सो मच सारे ने यह है कि प्लीज सापोर्ट करें Thank you for being here with your service support sir. ਤੁਸੀਂ ਹਮੇਸ਼ਾ ਮੇਰੀ ਸਟਰੈਂਥ ਰਹੇ ਹੋ। ਮੇਰੀ ਹਰ ਚੀਜ਼ ਤੇ ਮੈਨੂੰ ਸਪੋਰਟ ਕਰਦੇ ਸੀ। ਜਿਹੜੀ ਚੀਜ਼ ਤੇ ਮੈਂ ਹੱਥ ਰੱਖੀ ਤਾ ਉਹੀ ਲੈ ਜਾਂਦੇ ਸੀਗੇ। ਇੱਕ ਤੇ ਮੇਰਾ ਨੇਚਰ ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਇੱਕ ਗ੍ਰੇਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ। ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੀ ਹੋਏਗਾ ਅੱਗੇ ਵੀ। ਤੁਸੀਂ ਮੈਨੂੰ ਡਾਕਟਰ ਬਣਿਆ ਵੇਖਣਾ ਚਾਹੁੰਦੇ ਸੀ ਉਹੀ ਬਣ ਕੇ ਦਿਖਾਵਾਂਗੀ। ਮੈਂ ਆਪਣੇ ਆਪ ਨੇ ਇਹਨਾਂ ਲਈ ਸੀਗੀ ਕਰਦੇ ਸੀ ਕਿ ਕਿ ਬਰਿੰਦਰ ਸਿੰਘ ਨੂੰ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਦਾ ਇੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਜੇ ਬਾਤ ਉਹਨਾਂ ਦੀ ਛੁੜੀ ਹੈ ਕਿ ਮੈਂ ਮੰਨ ਕਰਦੀ ਆਂ ਇਹ ਚੀਜ਼ ਤੇ ਬਹੁਤ ਚੀਜ਼ਾਂ ਅਧੇ ਵਿੱਚ ਰਹਿ ਗਿਆ ਨੇ ਕਰਨ ਵਾਲੀਆਂ ਅੱਲੇ ਤੇ ਮੈਂ ਆਪਣੀ ਕਮਾਈ ਲਈ ਪੈਸਾ ਤੇ ਘਰ ਵੈਸ਼ ਕਰਾਂ ਨ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਉਣਿਆ ਸੀ ਗਿਆ ਹੁਣ ਤੇ ਸਾਰਾ ਕੁਝ ਛੁੱਟਿਆ ਜਾ ਵੇਖਦਾ ਆਈ ਹੋਪ ਤੁਸੀਂ ਲਾਈਟ ਬਣ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਉਦਾਂ ਹੀ ਸਟਰੈਂਥ ਬਣ ਕੇ ਰਹੋਗੇ ਹਮੇਸ਼ਾ ਜਿੱਦਾਂ ਤੁਸੀਂ ਆਪਣੀ ਫੀਲਡ 'ਚ ਆਪਣਾ ਨਾਮ ਰੌਸ਼ਨ ਕੀਤਾ ਮੈਂ ਆਪਣੀ ਫੀਲਡ 'ਚ ਕੋਸ਼ਿਸ਼ ਕਰਾਂਗੀ ਤੁਹਾਡੇ ਜਿਨਾ ਕਰ ਪਾਵਾਂ ਬਸ ਇਹ ਹੀ ਰਿਗਰਟ ਹੈ ਕਿ ਕਦੀ ਹਿੰਮਤ ਨਹੀਂ ਬਹਿ ਪਾਈ ਤਨੂ ਮੱਕਰ ਕੇ ਕਹਿੰਦੀ ਸੀ Papa I love you and I always will and I miss you so much ਤੇ ਸਾਰਿਆਂ ਲਈ ਆਖੀ ਪਲੀਜ਼ ਸਾਡੀ ਸਪੋਰਟ ਕਰਨ ਥੈਂਕ ਯੂ ਤੋਂ ਫਰੈਂਡਸ ਲਈ ਸਾਡੀ ਸਪੋਰਟ ਕਰ